ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਤੇ ਸਵਾਗਤ ਹੈ ਜੀ। ਅੱਜ ਇਹ ਵੀਡੀਓ ਲੈ ਕੇ ਆਏ ਹਾਂ ਪਰਨੇ ਦੀ, ਜਿਹਦੀ ਲੈਂਥ ਹੈਗੀ ਆ 3.5 3 ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵੈਲ ਵਰਤਿਆ। ਜਿਹੜਾ ਨੇ ਆਪਾਂ ਨੇ ਪਹਿਲਾਂ ਸਾਈਡ ਤੇ ਜਿਹੜਾ ਜੂੜਾ ਜਿਹੜਾ ਕਰ ਲੈਣਾ, ਜਿਹੜਾ ਹਲਕਾ ਜਿਹੜਾ ਆਪਾਂ ਨੇ ਜਿਹੜਾ ਅੱਖ ਦੇ ਕੋਲ ਜਿਹੜਾ ਆਪਾਂ ਨੇ ਜੂੜਾ ਕਰਨਾ ਤੇ ਜਿਹੜਾ ਆਪਣਾ ਪਰਨੇ ਦਾ ਪਹਿਲਾ ਲੜ ਲਗਾਉਣਾ, ਆਪਣੇ ਜਿਹੜਾ ਪਰਨੇ ਦਾ ਵੱਡਾ ਲੜ ਹੋਊਗਾ ਉਸ ਨੂੰ ਫੜ ਕੇ ਤੇ ਜਿਹੜਾ ਛੋਟਾ ਲੜ ਨੂੰ ਅੰਦਰ ਨੂੰ ਫੋਲਡ ਕਰਕੇ ਤੇ ਜਿਹੜਾ ਆਪਾਂ ਨੇ ਛੋਟਾ ਵੱਡਾ ਲੜ ਫੜਿਆ ਸੀਗਾ ਉਸ ਨੂੰ ਆਪਾਂ ਨੇ ਪਹਿਲਾਂ ਇਸ ਲੜ ਪਹਿਲਾਂ ਜਿਹੜਾ ਥੱਲੇ ਲਗਾ ਕੇ ਜੂੜੇ ਸਾਈਡ ਵਾਲੀ ਸਾਈਡ 'ਚ ਹੀ ਤੇ ਫਿਰ ਦੂਜਾ ਲੜ ਜਿਹੜਾ ਉੱਤੇ ਜੀ ਲਗਾ ਕੇ ਉਸ ਦੇ ਵਿੱਚ ਜਿਹੜੇ ਵਲ ਪਾ ਕੇ ਆਪਾਂ ਨੇ ਉਸ ਨੂੰ ਲਗਾ ਦੇਣਾ। ਤੇ ਜਿਹੜਾ ਆਪਾਂ ਨੇ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਬੈਕ ਤੋਂ ਜਿਹੜਾ ਆਪਾਂ ਨੇ ਪਿੰਚ ਕਰਕੇ ਉਸ ਨੂੰ ਖਿੱਚ ਕੇ ਇੱਕ ਵਾਰ ਉੱਤੋਂ ਜਿਹੜਾ ਆਪਾਂ ਨੇ ਫੋਲਡ ਕਰਕੇ ਉਸ ਲੜ ਨੂੰ ਉਸ ਲੜ ਦੇ ਵਿੱਚ ਜਿਹੜੇ ਆਪਾਂ ਨੇ ਵਲ ਇਕੱਠੇ ਕਰਕੇ ਹਲਕਾ ਜਿਹੜਾ ਉਸ ਲੜ ਨੂੰ ਫੋਲਡ ਕਰਕੇ ਲਗਾ ਦੇਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ YouTube channel subscribe ਤੇ Facebook page ਨੂੰ ਫੋਲੋ ਜ਼ਰੂਰ ਕਰਿਓ। ਤੇ ਜਿਹੜਾ ਕਿ ਆਪਾਂ ਨੇ ਅਗਲਾ ਲੜ ਲਗਾਉਣਾ, ਜਿਸ ਤਰ੍ਹਾਂ ਦੂਸਰਾ ਲੜ ਲਗਾਇਆ ਸੀ ਉਸੇ ਤਰ੍ਹਾਂ ਜਿਹੜਾ ਤੀਸਰਾ ਲੜ ਲਗਾਉਣਾ। ਤੀਸਰੇ ਲੜ ਨੂੰ ਵੀ ਜਿਹੜਾ ਬੈਕ ਤੋਂ ਪਿੰਚ ਕਰਕੇ ਹਲਕੇ ਇਸ ਲੜ ਦੇ ਵਿੱਚ ਵਲ ਇਕੱਠੇ ਕਰਕੇ ਇਸ ਲੜ ਨੂੰ ਫੋਲਡ ਕਰਕੇ ਇਸ ਲੜ ਦੇ ਵਿੱਚ ਜਿਹੜੇ ਹੁਣ ਵਲ ਨੇ ਉਹ ਖੋਲ੍ਹ ਕੇ ਚੰਗੀ ਤਰ੍ਹਾਂ ਬੈਕ ਤੱਕ ਜਿਹੜੇ ਵਲ ਨੇ ਉਹ ਪਾ ਕੇ ਜਿਹੜਾ ਲੜ ਨੂੰ ਆਪਾਂ ਨੇ ਲਗਾ ਦੇਣਾ। ਜਿਹੜੇ ਕਿ ਆਪਣੇ ਜਿਹੜੇ ਵਲ ਬਾਹਰ ਦਿੰਦੇ ਹੋਣਗੇ ਉਹ ਜਿਹੜੇ ਆਪਾਂ ਨੇ ਬਾਅਦ ਦੀ ਨਾਲ ਜਿਹੜੇ ਅੰਦਰ ਕਰ ਦੇਣੇ ਹਨ ਤੇ ਜਿਹੜੀ ਨੋਕ ਉਹ ਵੀ ਜਿਹੜੀ ਸੈੱਟ ਕਰ ਲੈਣੀ। ਤੇ ਜਿਹੜਾ ਕਿ ਇਹ ਅਗਲਾ ਲੜ ਲਗਾਉਣਾ, ਅਗਲੇ ਲੜ ਦੀ ਵੀ ਜਿਹੜਾ ਬੈਕ ਤੋਂ ਜਿਹੜਾ ਪਿੰਚ ਕਰਕੇ ਇਸ ਲੜ ਨੂੰ ਇੱਕ ਵਾਰ ਖਿੱਚ ਕੇ ਉਸ ਲੜ ਨੂੰ ਹਲਕਾ ਜਿਹਾ ਫੇਰ ਤੋਂ ਉਸ ਲੜ ਦੇ ਵਿੱਚ ਵੀ ਜਿਹੜੇ ਵਲ ਪਾ ਕੇ ਉਸ ਲੜ ਦੇ ਵਾਲੇ ਵਲ ਖੋਲ੍ਹ ਕੇ ਉਸ ਲੜ ਨੂੰ ਜਿਹੜਾ ਲਗਾ ਦੇਣਾ। ਤੇ ਜਿਹੜਾ ਕਿ ਅਗਲਾ ਲੜ ਲਗਾਉਣਾ, ਅਗਲੇ ਲੜ ਨੂੰ ਵੀ ਬੈਕ ਤੋਂ ਪਿੰਚ ਕਰਕੇ ਉਸ ਲੜ ਨੂੰ ਜਿਹੜਾ ਲੜਕਾ ਖੋਲ੍ਹ ਕੇ ਉਸ ਲੜ ਨੂੰ ਉੱਤੋਂ ਜਿਹੜਾ ਫੋਲਡ ਕਰਕੇ ਇਸ ਲੜ ਨੂੰ ਸਾਫ਼ ਕਰਕੇ ਜਿਹੜਾ ਆਪਾਂ ਨੇ ਜਿਸ ਤਰ੍ਹਾਂ ਜਿਹੜਾ ਪੇਚਾਂ ਵਾਲੀ ਪੱਗ ਦੇ ਵਿੱਚ ਜਿਹੜਾ ਲੜ ਲਗਾਉਂਦੇ ਹਾਂ ਆਪਾਂ, ਉਸੇ ਤਰ੍ਹਾਂ ਇਸ ਲੜ ਦੇ ਵਿੱਚ ਵੀ ਜਿਹੜਾ ਆਪਾਂ ਨੇ ਇਸ ਲੜ ਨੂੰ ਇਸ ਪਰਨੇ ਦੇ ਵਿੱਚ ਵੀ ਜਿਹੜਾ ਆਖਰੀ ਲੜ ਜਿਹੜਾ ਸਾਫ਼ ਕਰਕੇ ਲਗਾਉਣਾ। ਅੰਗੂਠੇ ਦੇ ਨਾਲ ਜਿਹੜਾ ਆਪਾਂ ਨੇ ਲੜ ਨੂੰ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰਕੇ ਜਿਹੜਾ ਆਪਾਂ ਨੇ ਬੈਕ ਤੱਕ ਇਸ ਲੜ ਨੂੰ ਜਿਹੜਾ ਲਗਾ ਦੇਣਾ।
ਜਿਹੜਾ ਲੜ ਲਗਾਇਆ ਸੀ ਉਸ ਨੂੰ ਜਿਹੜਾ ਆਪਾਂ ਨੇ ਸੈੱਟ ਕਰ ਲੈਣਾ। ਇਹ ਵੀਡੀਓ ਉਹ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਨੂੰ ਪਰਨਾ ਬੰਨ੍ਹਣ ਦੇ, ਵਲਾਂ ਵਾਲਾ ਪਰਨਾ ਬੰਨ੍ਹਣ 'ਚ ਦਿੱਕਤ ਆਉਂਦੀ ਆ, ਉਹ ਜਿਹੜੀ ਆਪਣੀ ਦਿੱਕਤ ਆ ਦੂਰ ਕਰ ਸਕਣ। ਇਹ ਵੀਡੀਓ ਤੁਸੀਂ ਵੀ ਜਿਹੜੀ ਸਾਰੀ ਦੇਖਿਓ। ਜਿਹੜੇ ਵੀਰਾਂ ਦੇ ਵੱਟ ਨਹੀਂ ਪੈਂਦੇ, ਉਸ ਵੀਡੀਓ ਦੇ ਵਿੱਚ ਵੱਟ ਦੇਖ ਕੇ ਉਹ ਬਣਾ ਸਕਦੇ ਹਨ। ਤੇ ਜਿਹੜਾ ਆਪਣਾ ਅਗਲਾ ਲੜ ਹੋਊਗਾ, ਉਸਨੂੰ ਆਪਾਂ ਨੇ ਜਿਸ ਤਰ੍ਹਾਂ ਆਪਾਂ ਵਲਾਂ ਵਾਲੀ ਪੱਗ ਦੇ ਵਿੱਚ ਲੜ ਲਗਾਉਂਦੇ, ਉਸੇ ਤਰ੍ਹਾਂ ਇਸ ਪਰਨੇ ਦੇ ਵਿੱਚ ਵੀ ਜਿਹੜਾ ਆਪਾਂ ਨੇ ਲੜ ਆ, ਇਸ ਦੇ ਵਿੱਚ ਹਲਕੇ ਜਿਹੜੇ ਵਲ ਪਾ ਕੇ ਇਸ ਲੜ ਨੂੰ ਸਿੱਧਾ ਕਰਕੇ ਜਿਹੜਾ ਆਪਾਂ ਨੇ ਲੜ ਦੇ ਥੱਲੇ ਦੱਬ ਦੇਣਾ। ਇਸ ਪਰਨੇ ਨੂੰ ਚੰਗੀ ਤਰ੍ਹਾਂ ਜਿਹੜਾ ਹੁਣ ਆਪਾਂ ਨੇ ਬਾਕੀ ਸੈਟਿੰਗ ਉਹ ਆਪਾਂ ਨੇ ਕਰ ਲੈਣੀ। ਹੁਣ ਜਿਹੜੇ ਪੱਗ ਪੈਂਦੇ ਨਾਲ ਜਿਹੜੇ ਆਪਾਂ ਨੇ ਵਲ ਨੇ, ਉਹ ਜਿਹੜੇ ਟਾਈਟ ਨੇ ਜਿਹੜੇ ਕਰ ਲੈਣੇ ਹਨ। ਚੰਗੀ ਤਰ੍ਹਾਂ ਬੈਕ ਤੱਕ ਸਾਰੇ ਲੜਾਂ ਦੇ ਵਿੱਚ ਪ੍ਰੋਪਰ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਦੇਣੇ ਹਨ। ਤੁਸੀਂ ਜਿਹੜੇ ਵਲ ਨੇ ਉਹ ਸੂਈ ਦੇ ਨਾਲ, ਸੂਈ ਜਾਂ ਫਿਰ ਬਾਤ ਦੇ ਨਾਲ ਵੀ ਪਾ ਸਕਦੇ ਹੋ। ਚੰਗੀ ਤਰ੍ਹਾਂ ਇਸ ਲੜ ਦੇ ਵਿੱਚ, ਸਾਰੇ ਲੜਾਂ ਦੇ ਵਿੱਚ ਜਿਹੜੇ ਵਲ ਨੇ ਉਹ ਆਪਾਂ ਨੇ ਪਾ ਲੈਣੇ ਹਨ। ਜਾਂ ਹਲਕਾ ਜਿਹਾ ਆਪਣਾ ਲੜ ਹੋਊਗਾ ਜਿਹੜਾ, ਉਹ ਵੀ ਜਿਹੜਾ ਆਪਾਂ ਨੇ ਤਾਂ ਚੱਕ ਲੈਣਾ। ਉੱਤੋਂ ਵੀ ਜਿਹੜਾ ਆਪਣਾ ਪਰਨਾ ਉਹ ਚੰਗੀ ਤਰ੍ਹਾਂ ਜਿਹੜਾ ਸੈੱਟ ਆ ਆਪਾਂ ਨੇ ਕਰ ਲੈਣਾ। ਉੱਤੇ ਬਾਅਦ ਫਿਰ ਕਿਹੜਾ ਆਪਣਾ ਸਿਰ ਹਲਕਾ ਢਿੱਲਾ ਹੋਊ, ਉਹ ਵੀ ਜਿਹੜਾ ਆਪਾਂ ਨੇ ਟਾਈਟ ਆ ਕਰ ਲੈਣਾ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।